ਰੇਹੜੀ ਦੇ ਉੱਤੇ ਵੀ ਤੁਸੀਂ ਕਿਸੇ ਤੇ ਜੇਕਰ ਕੋਲਡ ਕਾਫੀ ਪੀਂਦੇ, ਤੁਹਾਨੂੰ ਘੱਟੋ ਘੱਟ ਸੌ ਡੇਢ ਸੌ ਤੋਂ ਘੱਟ ਨਹੀਂ ਮਿਲੂਗੀ, ਉਹ ਵੀ ਬਰਫ਼ ਵਾਲੀ। ਬਿਨਾਂ ਬਰਫ਼ ਤੋਂ, ਬਿਨਾਂ ਮਿਲਕ ਪਾਊਡਰ ਤੋਂ ਇਹ ਪਿਓਰ ਫਾਰਮ ਦੇ ਵਿੱਚ ਕੋਲਡ ਕਾਫੀ ਮਿਲਣ ਜਾ ਰਹੀ ਜੀ ਤੁਹਾਨੂੰ ਇੱਕ ਸੌ ਤੀਹ ਰੁਪਏ ਦੀ। ਇਦਾਂ ਦੇ ਐਂਬੀਐਂਸ ਦੇ ਵਿੱਚ ਨਵਰੋਜ਼ ਜੀ ਕੀ ਬਣਾ ਰਹੇ ਜੀ ਤੁਸੀਂ?
ਤੇ ਆਪਾਂ ਤੁਹਾਨੂੰ ਸ਼ੇਕਸ ਟਰਾਈ ਕਰਵਾ ਰਹੇ ਹਾਂ।
ਸ਼ੇਕਸ ਤੇ ਭਾਜੀ ਸਾਰੀ ਜਗ੍ਹਾ ਮਿਲਦੇ, ਆਪਾਂ ਖਾਸ ਕੀ ਕਰ ਜੀ
ਵੱਡੇ ਵੱਡੇ ਮਾਲਸ ਦੇ ਵਿੱਚ ਵੀ ਮਿਲ ਜਾਣਗੇ, ਹਨਾ, ਛੋਟੇ ਛੋਟੇ ਰੇੜੀਆਂ ਤੇ ਵੀ, ਮਤਲਬ ਸੌਰੀ ਮਾਈਂਡ ਨਾ ਕਰ ਲਈ ਕੋਈ ਵੀ, ਰੇੜੀਆਂ ਦੇ ਉੱਤੇ ਵੀ ਮਿਲ ਜਾਣਗੇ।
ਜੀ ਓਕੇ ਜੀ,
ਪਰ ਅਸੀਂ ਜੋ ਚੀਜ਼ ਟਰਾਈ ਕਰ ਆ ਰਹੇ ਹਾਂ, ਉਹ ਤੁਹਾਨੂੰ ਆਲ ਓਵਰ ਅੰਮ੍ਰਿਤਸਰ ਦੇ ਵਿੱਚ ਮੈਨੂੰ ਲੱਗਦਾ ਹਲੇ ਤੱਕ ਤਾਂ ਪੋਸੀਬਲ ਨਹੀਂ ਹੈ, ਨਹੀਂ ਮਿਲੇਗਾ। ਅਸੀਂ ਬਿਨਾਂ ਬਰਫ਼ ਤੋਂ ਸ਼ੇਕ ਰੈਡੀ ਕਰਦੇ ਹਾਂ ਤੇ ਬਿਨਾਂ ਕਿਸੇ ਪਾਊਡਰ ਤੋਂ। ਨਾਰਮਲੀ ਹਰ ਕੋਈ ਯੂਜ਼ ਕੀ ਕਰਦਾ, ਡੇਰੀ ਸਪਲੀਮੈਂਟ ਯੂਜ਼ ਕਰ ਲੈਂਦਾ ਵਾ, ਉਹਨੂੰ ਸ਼ੇਕ ਕਰ ਲੈਂਦੇ ਨੇ ਤੇ ਚਲੋ ਜੀ ਤੁਹਾਡਾ ਸ਼ੇਕ ਰੈਡੀ। ਬਟ ਬਿਲਕੁਲ ਸਰ, ਬਿਲਕੁਲ।
ਮਤਲਬ ਸੰਘਣਾ ਕਰ ਲੈਂਦੇ ਆ ਉਹਨਾਂ ਨੂੰ
ਇਹਦਾ ਮਤਲਬ ਇਹ ਨਹੀਂ ਹੋਏਗਾ ਵੀ ਸਰ ਸਾਡੇ ਸ਼ੇਕ ਥਿਕ ਨਹੀਂ ਹੋਣਗੇ। ਤੁਸੀਂ ਇੱਕ ਵਾਰੀ ਆ ਕੇ ਟਰਾਈ ਕਰੋ, ਤੁਹਾਨੂੰ ਪੂਰੇ ਦੇ ਪੂਰੇ ਥਿਕ ਸ਼ੇਕ ਮਿਲਣਗੇ। ਅਗਰ ਆਪਾਂ ਬਰਫ਼ ਦੇ ਨਾਲ ਸ਼ੇਕ ਰੈਡੀ ਕਰਕੇ ਪੀਂਦੇ ਆ ਨਾ, ਤੇ ਉਹ ਉਹ ਤੁਹਾਡੇ ਗਲੇ ਦੇ ਉੱਤੇ ਨੁਕਸਾਨ ਕਰੇਗਾ।
ਜੀ।
ਤੁਸੀਂ ਇੱਕ ਚੀਜ਼ ਇਮੇਜਿਨ ਕਰੋ, ਅਗਰ ਆਪਾਂ ਆਈਸਕ੍ਰੀਮ ਦੇ ਵਿੱਚ ਪਾਣੀ ਪਾ ਦਈਏ, ਤੁਹਾਨੂੰ ਕਿਦਾਂ ਦਾ ਫੀਲ ਆਏਗਾ?
ਬਹੁਤ ਬੁਰਾ ਫੀਲ ਹੋਊਗਾ ਜੀ।
ਬਟ ਸੇਮ ਚੀਜ਼ ਹੈ ਸਰ, ਹੁਣ ਆਈਸਕ੍ਰੀਮ ਜਿਹੜੀ ਬਰਫ਼ ਆ, ਬਰਫ਼ ਹੀ ਤਾਂ ਪਾਣੀ ਤੋਂ ਬਣਦੀ ਹੈ ਨਾ।
ਓਕੇ ਜੀ
ਇਹ ਇੱਕ ਚੀਜ਼ ਹੈਗੀ ਹੈ, ਇਸੇ ਲਈ ਆਪਾਂ ਬਰਫ਼ ਨੂੰ ਬਿਲਕੁਲ ਸਾਈਡ ਤੇ ਕਰ ਦਿੱਤਾ ਵਾ ਤੇ ਇਸ ਬਿਹਾਫ ਤੇ ਅਸੀਂ ਸ਼ੇਕਸ ਰੈਡੀ ਕਰ।
ਜੀ। ਤੇ ਹੁਣ ਕਿਹੜਾ ਸ਼ੇਕ ਪਿਆਉਣ ਲੱਗਿਆ ਜੀ ਨਵਰੋਜ਼
ਸਾਡਾ ਜਿਹੜਾ ਬੈਸਟ ਸ਼ੇਕ ਹੈਗਾ, ਉਹ ਹੈ ਕੇਸਰ ਬਦਾਮ। ਸਰ, ਹੁਣ ਮੈਂ ਤੁਹਾਨੂੰ ਆਪਣੀ ਮੇਕਿੰਗ ਸਟਾਰਟ ਕਰਦਾ ਵਾਂ। ਮੇਕਿੰਗ ਦੇ ਵਿੱਚ ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਵਾਂ ਵੀ ਆਪਾਂ ਬਰਫ਼ ਬਿਲਕੁਲ ਯੂਜ਼ ਨਹੀਂ ਕਰਦੇ। ਬਟ ਸ਼ੇਕਸ ਦੇ ਮਾਮਲੇ ਵਿੱਚ ਤੁਸੀਂ ਮੈਨੂੰ ਖੁਦ ਦੱਸਿਓ ਵੀ ਇਹ ਸ਼ੇਕ ਥਿਕ ਬਣਿਆ ਕਿ ਨਹੀਂ ਬਣਿਆ।
ਜੀ?
ਇਹ ਤੁਸੀਂ ਖੁਦ ਆਪਣਾ ਓਪੀਨੀਅਨ ਦਿਓ, ਠੀਕ ਹੈ ਜੀ। ਇਸ ਲਾਈਨ ਦੇ ਵਿੱਚ ਮੈਨੂੰ ਲਗਭਗ ਪੰਦਰਾਂ ਸਾਲ ਹੋ ਚੁੱਕੇ ਨੇ।
ਓਕੇ ਜੀ,
ਹਾਂਜੀ, ਪੰਦਰਾਂ ਸਾਲ ਤੋਂ ਅਸੀਂ ਇਹੀ ਇਸੇ ਲਾਈਨ ਦੇ ਵਿੱਚ ਕਾਫੀ ਮੇਕਿੰਗ ਦੇ ਵਿੱਚ ਹੈਗੇ ਆ ਤੇ ਸ਼ੇਕਸ ਮੇਕਿੰਗ ਦੇ ਵਿੱਚ ਹੈਗੇ ਆ।
ਕੀ
ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਈਸਕ੍ਰੀਮ ਐਡ ਔਨ ਕਰ, ਮਿਲਕ ਐਡ ਕਰਤਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਪ੍ਰੀਮਿਕਸ ਐਡ ਕਰ ਰਹੇ ਹਾਂ ਹੁਣ ਤੇ ਬਲੈਂਡ ਕਰ ਰਹੇ ਹਾਂ ਜੀ, ਠੀਕ ਹੈ ਜੀ। ਵੀ ਅਸੀਂ ਆਪਣਾ ਜਿਹੜਾ ਸ਼ੇਕਸ ਦਾ ਤੇ ਕਾਫੀ ਦਾ ਕਨਸੈਪਟ ਉਹ ਲਾਈਵ ਰੱਖਿਆ ਹੋਇਆ ਵਾ।
ਜੀ।
ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਕਿਚਨ 'ਚ ਐਂਟਰ ਨਹੀਂ ਹੋ ਸਕਦੇ, ਠੀਕ ਹੈ।
ਓਕੇ ਜੀ,
ਆਪਾਂ ਜ਼ਿਆਦਾਤਰ ਕੰਮ ਓਪਨਲੀ ਕਰ ਰਹੇ ਹਾਂ, ਜਿਹਦੇ ਨਾਲ ਤੁਹਾਨੂੰ ਸਾਡੀ ਹਾਈਜੀਨਿਕ ਬਾਰੇ ਪਤਾ ਲੱਗੇ। ਤੇ ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸਿਓ, ਅਗਰ ਤੁਸੀਂ ਛੋਟੀ ਜਿਹੀ ਕਾਰਟ ਦੇ ਉੱਤੇ ਵੀ ਜਾਓਗੇ ਤਾਂ ਤੁਹਾਨੂੰ ਸਟਾਰਟਿੰਗ ਪ੍ਰਾਈਸ ਕੀ ਹੋਏਗਾ?
ਤਕਰੀਬਨ ਸੌ ਕੁ ਤਾਂ ਹੋਣਾ ਹੀ ਚਾਹੀਦਾ ਜੀ।
ਸੌ ਦਾ ਹੋਣਾ ਚਾਹੀਦਾ ਨਾ।
ਜੀ
ਅਸੀਂ ਤੁਹਾਨੂੰ ਇੱਕ ਸੌ ਤੀਹ ਰੁਪੀਸ ਦੇ ਵਿੱਚ, ਸਿਰਫ ਤੀਹ ਰੁਪੀਸ, ਮੈਂ ਤੀਹ ਰੁਪੀਸ ਮੈਨੂੰ ਨਹੀਂ ਲੱਗਦਾ ਕੁਝ ਜ਼ਿਆਦਾ ਅਮਾਉਂਟ ਹੈਗੀ ਹੈ। ਇੱਕ ਵਧੀਆ ਐਂਬੀਐਂਸ ਦੇ ਰਹੇ ਹਾਂ ਤੁਹਾਨੂੰ, ਇੱਕ ਵਧੀਆ ਜੀ ਗ੍ਰੇਟਫੁਲ ਸਪੇਸ ਦੇ ਰਹੇ ਹਾਂ, ਹਨਾ।
ਓਕੇ ਜੀ
ਇੱਕ ਹਾਈਜੀਨਿਕ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ ਹਰ ਇੱਕ ਚੀਜ਼ ਦਾ।
ਜੀ
ਅਸੀਂ ਤੁਹਾਨੂੰ ਇੱਕ ਗਲਾਸ ਦੀ ਬੋਟਲ ਵੀ ਦੇ ਰਹੇ ਹਾਂ, ਇਹ ਤੁਸੀਂ ਘਰ ਲੈ ਕੇ ਜਾ ਸਕਦੇ ਹੋ। ਅਸੀਂ ਬਰਫ਼ ਬਿਲਕੁਲ ਯੂਜ਼ ਨਹੀਂ ਕਰ ਰਹੇ।
ਓਕੇ ਜੀ
ਇਹਦੇ ਨਾਲ ਕੀ ਹੋਏਗਾ ਵੀ ਆਬਵੀਅਸਲੀ ਸਾਡੀ ਕੁਆਲਿਟੀ ਵਧੀਆ ਨਿਕਲ ਕੇ ਆਏਗੀ। ਸਰ, ਆਪਾਂ ਤੁਹਾਨੂੰ ਆਪਣੀ ਥਿਕਨੈਸ ਦਿਖਾਈਏ ਸ਼ੇਕਸ ਦੀ, ਜਿਹੜੇ ਕਿ ਬਿਨਾਂ ਬਰਫ਼ ਤੋਂ ਨੇ, ਇਹ ਦੇਖ ਸਕਦੇ ਹੋ, ਠੀਕ ਹੈ ਜੀ।
ਓਕੇ ਜੀ ਓਕੇ ਜੀ
ਲਓ ਜੀ, ਟਰਾਈ ਕਰੋ ਹੁਣ ਸਾਡਾ ਤੁਸੀਂ ਕੇਸਰ ਬਦਾਮ ਸ਼ੇਕ, ਸਾਡੀ ਸਪੈਸ਼ਲ ਚੀਜ਼ ਹੈਗੀ ਆ।
ਓਕੇ ਜੀ। ਇਹ ਕਿੰਨੇ ਦਾ ਜੀ?
ਇੱਕ ਸੌ ਪੰਜਾਹ ਦੇ ਵਿੱਚ ਤੁਹਾਨੂੰ ਅਸੀਂ ਵਿਦ ਬੋਟਲ ਦੇ ਰਹੇ ਹਾਂ ਕੇਸਰ ਬਦਾਮ ਸ਼ੇਕ। ਇਹ ਸਾਡਾ ਬੈਸਟ ਸ਼ੇਕ ਹੈਗਾ।
ਓਕੇ ਜੀ
ਤੁਹਾਡੇ ਲਈ ਆਪਾਂ ਸ਼ੇਕ ਸਾਹਿਬ ਦੀ ਸਿਗਨੇਚਰ ਕਾਫੀ ਟਰਾਈ ਕਰਵਾਉਂਦੇ ਹਾਂ, ਕੋਲਡ ਕਾਫੀ, ਠੀਕ ਹੈ ਜੀ।
ਓਕੇ ਜੀ, ਕੀ ਬਾਤ ਜੀ।
ਬਹੁਤ ਲਵਰਸ ਹੈਗੇ ਨੇ ਸਾਡੀ ਇਸ ਕਾਫੀ ਦੇ। ਲਓ ਜੀ, ਆਪਾਂ ਬੇਸ ਆਪਣਾ ਰੈਡੀ ਕਰ ਦਿੱਤਾ ਵਾ ਆਈਸਕ੍ਰੀਮ ਦੇ ਨਾਲ। ਉਸ ਤੋਂ ਬਾਅਦ ਆਪਾਂ ਮਿਲਕ ਐਡ ਕਰ ਰਹੇ ਹਾਂ। ਉਸ ਤੋਂ ਬਾਅਦ ਕਾਫੀ ਦਾ ਪ੍ਰੀਮਿਕਸ ਆ ਜਾਏਗਾ ਤਾਂ ਇਹਦੇ ਵਿੱਚ। ਇਹ ਹੁਣ ਕੋਈ ਨੈਸਕੈਫੇ ਵਾਲੀ ਕਾਫੀ ਨਾ ਸਮਝ ਲਿਓ ਵੀ ਨੈਸਕੈਫੇ ਦੀ ਕਾਫੀ ਆ।
ਓਕੇ ਜੀ ਜੀ
ਇਹ ਚੀਜ਼ ਮੈਂ ਰਿਪੀਟ ਕਰਦਾ ਕਿਉਂਕਿ ਹਰ ਕੋਈ ਤਾਂ ਇਹੀ ਕਹੇਗਾ ਯਾਰ ਵੀ ਇਹ ਪ੍ਰੀਮਿਕਸ ਹੀ ਸਾਡਾ ਸੀਕ੍ਰੇਟ ਹੈਗਾ ਵਾ।
ਓਕੇ, ਸਪੈਸ਼ਲ ਪ੍ਰੀਮਿਕਸ ਹੈ।
ਬਿਲਕੁਲ ਸਰ, ਬਿਲਕੁਲ। ਲਓ ਜੀ, ਤਿਆਰ ਆ ਕੋਲਡ ਕਾਫੀ ਤੇ ਹੁਣ ਆਪਾਂ ਇਹਦੇ ਵਿੱਚ ਪਹਿਲੇ ਨੰਬਰ ਤੇ ਚਾਕਲੇਟ ਡਰੈਸਿੰਗ ਕਰਾਂਗੇ, ਕਿਉਂਕਿ ਚਾਕਲੇਟ ਲਵਰ ਤਾਂ ਅੱਜਕੱਲ ਹਰ ਕੋਈ ਹੈਗਾ ਜੀ।
ਓਕੇ ਜੀ
ਤੇ ਇੱਕ ਹੋਰ ਚੀਜ਼ ਮੈਂ ਸਰ ਕਰ ਦਿੰਦਾ ਵਾਂ, ਮੈਂ ਨਾਰਮਲ ਅਸੀਂ ਚਾਕਲੇਟ ਸਿਰਪ ਨਹੀਂ ਯੂਜ਼ ਕਰ ਰਹੇ, ਅਸੀਂ ਕ੍ਰੈਮਿਕਾ ਦਾ ਚਾਕਲੇਟ ਸਿਰਪ ਯੂਜ਼ ਕਰਦੇ ਹਾਂ। ਕੁਆਲਿਟੀ ਦੇ ਵਿੱਚ ਬਿਲਕੁਲ ਕੰਪਰੋਮਾਈਜ਼ ਨਹੀਂ ਹੈਗਾ। ਹਾਂਜੀ ਦੋਸਤੋ, ਸਿਗਨੇਚਰ ਕਾਫੀ ਰੈਡੀ ਹੈ ਇਹਦੀ ਸ਼ੇਕ ਸਾਹਿਬ ਦੀ, ਠੀਕ ਹੈ।
ਓਕੇ ਜੀ। ਤੇ ਕਿੰਨੇ ਦੀ ਹੈ ਜੀ?
ਮੈਂ ਸਰ ਜਸਟ ਇੱਕ ਸੌ ਤੀਹ ਰੁਪਏ ਦੇ ਵਿੱਚ ਇੱਕ ਬਿਲਕੁਲ ਸਰ, ਬਿਲਕੁਲ ਇੱਕ ਸੌ ਤੀਹ ਦੇ with bottle sir, with bottle.
ਇੱਕ ਸੌ ਤੀਹ ਰੁਪਏ ਦੀ। ਕੀ ਬਾਤ ਹੈ,
ਤੁਸੀਂ ਬੋਟਲ ਕੈਰੀ ਕਰ ਸਕਦੇ ਹੋ, ਤੁਸੀਂ ਨਾਲ ਲੈ ਕੇ ਜਾ ਸਕਦੇ ਹੋ।
ਕੀ ਬਾਤ ਹੈ
ਇੱਕ ਸੌ ਤੀਹ ਰੁਪਏ ਦੇ ਵਿੱਚ ਇੰਨੇ ਵਧੀਆ ਐਂਬੀਐਂਸ ਦੀ ਵਿੱਚ ਇੰਨੀ ਵਧੀਆ ਕੁਆਲਿਟੀ ਦੀ ਕੋਲਡ ਕਾਫੀ ਤੁਹਾਨੂੰ ਕਿਤੇ ਨਹੀਂ ਮਿਲੇਗੀ, ਇਹ ਮੇਰਾ ਦਾਅਵਾ ਹੈ।
ਜੀ। ਕਿਆ ਇਹ ਆਪਣਾ ਕਿਵੇਂ ਸੋਚਿਆ ਕਿ ਆਪਾਂ ਇਹ ਕੰਮ ਕਰਨਾ ਜੀ?
ਸਰ, ਮੈਂ ਤੇ ਮੇਰੇ ਬ੍ਰਦਰ ਐਕਚੁਅਲੀ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਕੈਫੇ ਕਾਫੀ ਡੇ ਦੇ ਵਿੱਚ ਜੌਬ ਕਰਦੇ ਸੀ।
ਜੀ।
ਉਦੋਂ ਤੋਂ ਇੱਕ ਡ੍ਰੀਮ ਹੈਗਾ ਸੀ ਸਾਡਾ ਵੀ ਅਸੀਂ ਆਪਣਾ ਇੱਕ ਆਊਟਲੈਟ ਪਲਾਨ ਕਰਾਂਗੇ, ਪਰ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਜਿਹੜਾ ਆਪਣਾ ਫਰਸਟ ਆਊਟਲੈਟ ਉਹ ਰਾਮਬਾਗ ਦੇ ਵਿੱਚ ਸਟਾਰਟ ਕੀਤਾ ਸੀ।
ਓਕੇ ਜੀ, ਓਕੇ ਜੀ, ਜੀ
ਬੜੀ ਛੋਟੀ ਜਿਹੀ ਸ਼ਾਪ ਸੀ ਤੇ ਉਦੋਂ ਦਿਮਾਗ ਦੇ ਵਿੱਚ ਇੱਕ ਇੱਛਾ ਸੀ ਵੀ ਅਸੀਂ ਇੱਕ ਵਧੀਆ ਐਂਬੀਐਂਸ ਵਾਲਾ ਇੱਕ ਵਧੀਆ ਜਿਹਾ ਆਊਟਲੈਟ ਰੈਡੀ ਕਰਾਂਗੇ।
ਜੀ
ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ, ਫਿਰ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੇ ਤੇ ਉੱਥੇ ਜਾ ਕੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ।
ਜੀ
ਹੁਣ ਸਾਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਹੈ।
ਜੀ।
ਸਪੋਰਟ ਇਨ ਦਾ ਸੈਂਸ ਇਹ ਨਹੀਂ ਹੈ ਕਿ ਤੁਸੀਂ ਬਸ ਸਾਡੇ ਕੋਲ ਇੱਕ ਵਾਰੀ ਵਿਜ਼ਿਟ ਕਰੋ ਤੇ ਸਾਡੇ ਸ਼ੇਕਸ ਟਰਾਈ ਕਰੋ।
ਹੋਰ ਬਾਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਜੀ ਆਪਣੇ?
ਸਰ, ਆਈਟਮਸ ਤਾਂ ਆਪਣੇ ਕੋਲ ਅਨਲਿਮਿਟਿਡ ਨੇ ਸਰ। ਮੈਨੂੰ ਲੱਗਦਾ ਵਾ ਵੀ ਹੋਰਾਂ ਲੋਕਾਂ ਦੇ ਮਾਈਂਡ ਦੇ ਵਿੱਚ ਵੀ ਬੜੀ ਚੀਜ਼ ਹੈਗੀ ਆ ਵੀ ਦਾ ਸ਼ੇਕਸ ਹਬ ਕਾਫੀ ਹਾਊਸ ਦੇ ਵਿੱਚ ਜਸਟ ਸ਼ੇਕਸ ਐਂਡ ਕਾਫੀ ਮਿਲਦੇ ਆ। ਕਲੀਅਰ ਕਰ ਦਿੰਦਾ ਵਾਂ, ਸਾਡੇ ਕੋਲੋਂ ਸਭ ਤੋਂ ਬੈਸਟ ਲੈਵਲ ਦਾ ਪਾਸਤਾ, ਐਕਚੁਅਲੀ ਜ਼ਿਆਦਾਤਰ ਜਿਹੜੇ ਲੋਕ ਪਾਸਤਾ ਯੂਜ਼ ਕਰਦੇ ਨੇ ਉਹ ਮੈਦੇ ਦਾ ਯੂਜ਼ ਕਰਦੇ ਨੇ।
ਓਕੇ ਜੀ,
ਜਿਹੜਾ ਸਾਡੇ ਕੋਲੋਂ ਪਾਸਤਾ ਅਵੇਲੇਬਲ ਹੈਗਾ ਵਾ ਉਹ ਰਵੇ ਦਾ ਵਾ। ਸਾਡੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਡੀ ਹੈਲਥ ਹੈਗੀ ਆ ਤੇ ਅਸੀਂ ਤੁਹਾਡੀ ਹੈਲਥ ਦੇ ਨਾਲ ਕੰਪਰੋਮਾਈਜ਼ ਨਹੀਂ ਕਰਾਂਗੇ।
ਓਕੇ ਜੀ,
ਮੈਂ ਪਾਸਤੇ ਬਾਰੇ ਤਾਂ ਤੁਹਾਨੂੰ ਕਲੀਅਰ ਕਰ ਹੀ ਦਿੱਤਾ ਵਾ। ਸਾਡੇ ਕੋਲੋਂ ਪੀਜ਼ਾਸ ਅਵੇਲੇਬਲ ਹੈਗੇ ਨੇ, ਰੈਪਸ ਹੈਗੇ ਨੇ, ਬਰਗਰਸ ਹੈਗੇ ਨੇ ਬਰਾਊਨ ਬ੍ਰੈਡ ਦੇ ਵਿੱਚ, ਠੀਕ ਹੈ ਜੀ, ਫ੍ਰੈਂਚ ਫਰਾਈਜ਼ ਹੈਗੇ ਨੇ, ਲੋਡਡ ਫਰਾਈਜ਼ ਹੈਗੀਆਂ ਨੇ, ਬਹੁਤ ਸਾਰੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈ।
ਓਕੇ
ਸਾਡੇ ਕੋਲ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਜਿਮ ਲਵਰ ਸੈਲਡ। ਇਹਦੇ ਵਿੱਚ ਅਸੀਂ ਸਰ ਜਿਹੜੀ ਸੌਸ ਯੂਜ਼ ਕਰਦੇ ਹਾਂ ਉਹ ਬੈਲਸਾਮਿਕ ਵਿਨੇਗਰ ਦੇ ਨਾਲ ਬਣਦੀ ਹੈ। ਜਿਹੜੀ ਬੈਲਸਾਮਿਕ ਵਿਨੇਗਰ ਜਿਹੜੀ ਹੈਗੀ ਉਹ ਸਾਡੇ ਲਈ ਸਪੈਸ਼ਲ, ਮਤਲਬ ਸਾਡੀ ਬਾਡੀ ਦੇ ਫੈਟ ਦੇ ਲਈ ਬਹੁਤ ਵਧੀਆ ਚੀਜ਼ ਹੈਗੀ ਆ। ਅਸੀਂ ਜਿਮ ਲਵਰ ਸੈਲਡ ਰੈਡੀ ਕਰਦੇ ਹਾਂ। ਮਤਲਬ ਆਲਮੋਸਟ ਬਹੁਤ ਸਾਰੀ ਆਈਟਮ ਹੈਗੀਆਂ। ਪਲੀਜ਼ ਵਿਜ਼ਿਟ ਕਰੋ ਤੁਸੀਂ ਦੀ ਸ਼ੇਕਸ ਹਬ ਦੇ ਵਿੱਚ। ਆਫਰ ਸਾਡੇ ਕੋਲ ਬਹੁਤ ਸਾਰੇ ਅਵੇਲੇਬਲ ਹੁੰਦੇ ਨੇ। ਸਾਡੇ ਲਈ ਸਾਡੀ ਸਭ ਤੋਂ ਬੈਸਟ ਆਫਰ ਹੈਗੀ ਹੈ ਬਰਥਡੇ ਟੇਬਲ ਦੇ ਲਈ, ਠੀਕ ਹੈ।
ਓਕੇ
ਬਰਥਡੇ ਫੂਡ ਹੁੰਦਾ ਵਾ, ਉਹਦੇ ਵਿੱਚ ਅਨਲਿਮਿਟਿਡ ਪੰਜਾਹ ਪਰ ਪਰਸਨ ਚਾਰਜੇਸ ਹੁੰਦੇ ਨੇ, ਮਿਨੀਮਮ ਛੇ ਪਰਸੈਂਟ ਚਾਹੀਦੇ ਨੇ, ਜਿਹਦੇ ਵਿੱਚ ਅਸੀਂ ਤੁਹਾਨੂੰ ਵੈਜ ਫੂਡ ਅਨਲਿਮਿਟਿਡ ਦਵਾਂਗੇ। ਇਹ ਜਿਹੜੀ ਆਫਰਸ ਆ ਤੁਹਾਨੂੰ ਰਣਜੀਤ ਐਵਨਿਊ ਡੀ ਬਲਾਕ ਦੇ ਵਿੱਚ ਵੀ ਅਵੇਲੇਬਲ ਮਿਲੇਗੀ ਤੇ ਕਬੀਰ ਪਾਰਕ ਯੂਟੀ ਮਾਰਕੀਟ ਦੇ ਵਿੱਚ ਵੀ ਅਵੇਲੇਬਲ ਮਿਲੇਗੀ।
ਓਕੇ ਜੀ,
ਤੁਸੀਂ ਦੋਨੇ ਜਗ੍ਹਾ ਵਿਜ਼ਿਟ ਕਰ ਸਕਦੇ ਹੋ।
ਕਿਆ ਬਾਤ, ਓਕੇ।
ਤੁਸੀਂ ਆਓ, ਇੱਕ ਵਾਰੀ ਟਰਾਈ ਕਰੋ ਤੇ ਸਾਨੂੰ ਆਪਣਾ ਓਪੀਨੀਅਨ ਦੇ ਕੇ ਜਾਓ।
ਔਰ ਆਉਣਾ ਕਿਹੜੀ ਜਗ੍ਹਾ ਹੈ ਜੀ ਇਹ?
ਤੁਹਾਨੂੰ ਆਉਣਾ ਪਏਗਾ ਰਣਜੀਤ ਐਵਨਿਊ ਡੀ ਬਲਾਕ ਮਾਰਕੀਟ ਦੇ ਵਿੱਚ, ਬਿਲਕੁਲ ਮਾਰਕੀਟ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਜਾਣਾ ਵਾ। ਤੁਸੀਂ ਕਿਸੇ ਕੋਲੋਂ ਵੀ ਪੁੱਛ ਸਕਦੇ ਜੇ ਦੀ ਸ਼ੇਕਸ ਹਬ ਕਿੱਥੇ ਹੈਗਾ ਵਾ, ਤੇ ਬਿਲਕੁਲ ਸੈਂਟਰ ਦੇ ਵਿੱਚ ਆ ਜਾਓ।
ਓਕੇ ਜੀ, ਤੇ ਟਾਈਮਿੰਗ ਕੀ ਰਹਿੰਦੀ ਹੈ ਜੀ?
ਸਰ, ਟਾਈਮਿੰਗ ਮਾਰਨਿੰਗ ਨੌਂ ਤੀਹ ਤੋਂ ਲੈ ਕੇ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਅਸੀਂ ਇੱਥੇ ਅਵੇਲੇਬਲ ਹੈਗੇ ਹਾਂ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਸਰ ਕਿਸੇ ਨੌਲੇਜ ਦੀ ਜ਼ਰੂਰਤ ਹੋਏਗੀ ਜਾਂ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ, ਮੇਰੇ ਸਾਡੇ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤੁਸੀਂ ਇੱਥੇ ਕੰਟੈਕਟ ਕਰੋ, ਅਸੀਂ ਤੁਹਾਡੇ ਲਈ ਹਰ ਟਾਈਮ ਅਵੇਲੇਬਲ ਹੈਗੇ ਹਾਂ ਜੀ।
ਮੈਂ ਜੀ। ਤਾਂ ਤੁਸੀਂ ਭਾਈ ਸਾਹਿਬ ਆਉਣਾ ਇੱਕ ਵਾਰ, ਇੱਕ ਵਾਰ ਟਰਾਈ ਜ਼ਰੂਰ ਕਰਨਾ ਔਰ ਦੱਸਣਾ ਵੀ ਆ ਜੇ ਕਿਸੇ ਨੇ ਟਰਾਈ ਕੀਤਾ ਹੈ ਕਿ ਸੱਚੀ ਮੁੱਚੀ ਇਹਨਾਂ ਦੀ ਜੋ ਇਹ ਗੱਲਾਂ ਕਰ ਰਹੇ ਨੇ ਸੱਚ ਕਹਿ ਰਹੇ ਨੇ ਕਿ ਇਦਾਂ ਹੀ ਗੱਲਾਂ ਕਰ ਰਹੇ ਆ ਜੀ। ਅਸੀਂ ਕਰਦੇ ਹਾਂ ਇੰਜੋਏ, ਤੁਸੀਂ ਬਣੇ ਰਹੋ food taster ਦੇ ਨਾਲ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।